ਦੋਸਤੋ, ਜਿਹੜੇ ਬੰਦੇ ਨੇ ਸਕੂਨ ਲੈਣਾ ਨਾ, ਉਹ ਬੰਦਾ ਮਤਲਬ ਕਿ ਝੁੱਗੀਆਂ ਝੌਂਪੜੀਆਂ 'ਚ ਵੀ ਲੈ ਸਕਦਾ। ਜ਼ਰੂਰੀ ਨਹੀਂਗਾ ਵੀ ਕਰੋੜਾਂ ਰੁਪਏ ਦੀ ਕੋਠੀਆਂ ਜਾਂ ਬੰਗਲਿਆਂ ਦੇ ਵਿੱਚ ਹੀ ਆਉਂਦਾ। ਤੇ ਅੱਜ ਦੋਸਤੋ ਐਵੇਂ ਦੇ ਬੰਦੇ ਕੋਲੇ ਪਹੁੰਚੇ ਆ, ਜਿਹੜਾ ਚਾਹੁੰਦਾ ਤਾਂ ਕਰੋੜਾਂ ਦੀ ਕੋਠੀ ਵੀ ਬਣਾ ਸਕਦਾ ਸੀ, ਕਰੋੜਾਂ ਰੁਪਏ ਇਨਵੈਸਟ ਕਰ ਸਕਦਾ ਸੀ। ਪਰ ਬੰਦੇ ਦਾ ਤੁਸੀਂ ਘਰ ਦੇਖੋ ਤੁਸੀਂ, ਆਹ ਜੰਗਲ, ਮਤਲਬ ਕਿ ਇੱਕ ਹਿਸਾਬ ਦੇ ਜੰਗਲ ਦੇ ਵਿੱਚ ਹੀ ਘਰ ਆ ਪਵਨ।
ਸਹੀ ਗੱਲ ਹੈ ਜੀ।
ਆਹ ਤੁਸੀਂ ਦੇਖੋ, ਆਹ ਫਾਰਮ ਹਾਊਸ ਬਣਿਆ ਹੋਇਆ ਦੋਸਤੋ। ਇਹ ਜ਼ਿਆਦਾਤਰ ਤੁਸੀਂ ਵੀਡੀਓ 'ਚ ਦੇਖਦੇ ਹੀ ਹੋਵੋਗੇ ਵੀ ਹਰੇਕ ਵੀਡੀਓ 'ਚ ਮਤਲਬ ਕਿ ਬਾਈ ਦੀਆਂ ਵੀਡੀਓ ਦੇਖਦੇ ਆ। ਪੀਤੇ ਸਿੱਧੂ ਘਰੇ ਆਏ ਆ ਆਪਾਂ ਤੇ ਮਾੜਾ ਜਿਹਾ ਬਾਈ ਦੀ ਝਲਕ ਵਿਖਾ ਦਿੰਨੇ ਆ। ਤੇ ਬਾਈ ਦੂਜਾ, ਜੇ ਤੁਸੀਂ ਚਾਹੁੰਦੇ ਤੇ ਕੋਈ 2 ਕਰੋੜ ਰੁਪਇਆ ਲਾ ਕੇ ਤੇ ਕੋਠੀ ਵੀ ਬਣਾ ਸਕਦੇ
ਹਾਂ ਬਈ, ਕੋਠੀ ਤਾਂ ਬਈ, ਪਰ ਸਾਡੀ ਸੋਚ ਹੀ ਹੈ ਨਹੀਂ ਸੀ ਕੋਠੀ ਵਾਲੀ, ਸਹੀ ਤਾਂ ਦੱਸਾਂ। ਕਦੇ ਦਿਮਾਗ ਹੀ ਨਹੀਂ ਗਿਆ। ਪਿੰਡ ਵੀ ਘਰ ਆਪਣਾ, ਉਹ ਵੀ ਆਈ ਹੈ, ਤੁਸੀਂ ਨੂੰ ਮੈਂ ਫੋਟੋ ਦੇ ਦੂੰਗਾ, ਆਪਣਾ ਤੁਸੀਂ ਲਾ ਦਿਓ ਵਿੱਚ।
ਠੀਕ ਹੈ, ਮਾੜਾ ਤੁਰ ਕੇ ਦਿਖਾਇਓ, ਬਾਹਰੋਂ ਬਾਹਰੋਂ ਗੇੜਾ ਜਿਹਾ ਕਢਾਓ ਇੱਕ ਵਾਰੀ ਤੁਸੀਂ।
ਇੱਧਰ ਆ ਜਾਓ। ਤੇ ਉਹੀ ਹੈ ਵੀ ਆਪਣਾ ਨਾ ਹੈ ਨਹੀਂ ਸੀ ਸੋਚ ਕੋਠੀ ਦੇ। ਪਤਾ ਕੀ ਇੱਕ ਤਾਂ ਹੁੰਦਾ, ਚਲੋ ਮੇਰੀ ਇਕੱਲੇ ਦੀ ਨਹੀਂ, ਸਾਡੇ ਕਿਸੇ ਦੀ ਨਹੀਂ ਸੀ ਸੋਚ।
ਹਾਂਜੀ।
ਵੀ ਫੈਮਿਲੀ ਨਾਲ ਹੋਵੇ ਤਾਂ ਫੇਰ ਹੀ ਆ ਨਾ।
ਠੀਕ ਹੈ।
ਤੇ ਸਾਨੂੰ ਕਿਸੇ ਨੂੰ ਕੋਠੀ ਦਾ ਨਹੀਂ ਸੀ, ਫਿਰ ਅਸੀਂ ਕੋਠੀ ਵਾਲੇ ਦਿਮਾਗ ਹੀ ਨਹੀਂ ਗਿਆ। ਬਸ ਅਸੀਂ ਬਣਾਇਆ ਵੀ, ਨਕਸ਼ਾ ਨੁਕਸ਼ਾ ਵੀ ਨਹੀਂ ਕਰਿਆ ਅੱਜ ਤਾਈਂ ਬਣਾਇਆ।
ਠੀਕ ਹੈ।
ਆਪ ਹੀ ਬਣਾਇਆ ਜੋ ਕੁਝ ਬਣਾਇਆ ਆਪਦੀ। ਮੇਨ ਪਤਾ ਕੀ ਹੈ ਬਈ, ਜਿੰਨੀ ਆਪਾਂ ਨੂੰ ਲੋੜ ਆ, ਲੋੜ ਦੇ ਹਿਸਾਬ ਨਾਲ ਬਣਾ ਲਿਆ।
ਬਾਈ, ਤੁਹਾਡੇ ਘਰੇ ਆਏ ਆ ਨਾ, ਤੇ ਜਿਹੜਾ ਦਿਮਾਗ ਦੇ ਜਿਹੜੇ ਸੈੱਲ ਜੇ ਆ ਨਾ, ਉਹ ਸ਼ਾਂਤ ਹੋ ਗਏ ਜਿਵੇਂ।
ਹਾਂਜੀ। ਹਾਂ ਬਈ, ਫਿਰ ਆਪਣੇ ਨਾ ਗ੍ਰੀਨਰੀ ਹੈ, ਉਹ ਆਪਾਂ ਨੂੰ ਚੰਗੀ ਲੱਗਦੀ ਹੈ।
ਹਾਂ ਹਾਂ ਸਹੀ ਹੈ।
ਜਾਨਵਰ ਉਹ ਵੀ ਸ਼ਾਂਤ ਕਰਦੇ ਆ ਨਾ, ਆਪਣੇ ਕੰਮ ਹੀ ਸ਼ਾਂਤੀ ਵਾਲਾ ਨਾ, ਕੋਈ ਗਰਮ ਚੀਜ਼ ਹੀ ਹੈ ਨਹੀਂ ਕੋਈ ਘਰੇ।
ਦੋਸਤੋ, ਮਾੜਾ ਜਿਹਾ ਐਵੇਂ ਝਾਤ ਮਾਰੋ, ਪੁਰਾਣੀ ਲੁੱਕ ਵਾਲਾ ਘਰ ਬਣਿਆ, ਤੁਸੀਂ ਦੇਖੋ।
ਲਾ ਜਾਓ, ਗੇਟ ਕੱਢਿਓ ਨਾ।
ਆਹ ਤੁਸੀਂ ਦੇਖੋ, ਇੱਧਰ ਦੇਖੋ।
ਉਹ
ਪਿੰਡ ਦੇ ਵਿੱਚ ਦੋਸਤੋ ਲੁੱਕ ਦੇਖੋ ਤੁਸੀਂ ਘਰ ਦੀ, ਮੈਂ ਕਹਿੰਦਾ ਪੂਰੀ ਘੈਂਟ ਹਾਂਜੀ।
ਹੁਣ ਮੈਂ ਤੁਹਾਨੂੰ ਆਹ ਦੱਸਦਾ, ਆਹ ਵਾਂਸ ਆ ਜਿਵੇਂ ਆਪਣੇ, ਆਹ ਚੀਜ਼ ਹੈ। ਹੁਣ ਮੇਰੇ ਕੋਲ ਨਾ, ਮੈਂ ਗਿਆ ਕੁੰਡੇ ਲੈਣ ਗੰਗਾ ਨਗਰ, ਮੈਂ ਯਾਰ ਵਧੀਆ ਹੈਂਡਲ ਲਾਉਣੇ ਪਿੱਤਲ ਪੁੱਤਲ ਦੇ, ਕੋਈ 10,000 ਮੰਗੇ ਕਿੰਨਾ। ਮੈਂ ਉਹਨੂੰ ਕਿਹਾ ਯਾਰ ਐਂ ਕਰ, ਉਹਨੇ ਕੱਟ ਕੇ ਲਾਤੀ। ਹੁਣ ਕੋਈ ਆਊਗਾ ਨਾ, ਪਹਿਲਾਂ ਹੈਂਡਲ ਬੰਦਾ ਯਾਰ ਹੈਂਡਲ ਬੜੇ ਵਧੀਆ, ਤੇ 60 ਰੁਪਈਆਂ ਦੀ ਡਾਂਗ ਹੈ। ਮੇਰੇ ਚਾਰ ਪੰਜ ਲੱਗੀਆਂ, 400-500 ਚ ਸਾਰੇ ਘਰ ਦੇ ਹੀ ਲੱਗ ਗਏ ਕੁੰਡੇ।
ਸਾਰਿਆਂ ਦੇ ਲੱਗ ਗਏ। ਆਹ ਤੁਸੀਂ ਦੇਖੋ ਦੋਸਤੋ।
ਉਹ ਗੱਲ ਆ ਵੀ ਕਈ ਵਾਰ ਚੀਜ਼ਾਂ ਥੋੜੀਆਂ ਸਸਤੀਆਂ ਚੀਜ਼ਾਂ ਵੀ ਸੋਹਣੀਆਂ ਲੱਗਦੀਆਂ।
ਪੂਰਾ ਬਜਟ ਜੇ ਆਪਾਂ ਤੁਹਾਡੇ ਘਰ ਦਾ ਲਾਈਏ ਸਾਰੇ ਦਾ।
ਹਾਂਜੀ।
ਆਹ ਤੁਸੀਂ ਦੇਖੋ ਦੋਸਤੋ, ਮਤਲਬ ਕਿ ਪੂਰਾ ਵਧੀਆ ਬੈੱਡਰੂਮ ਵਿੱਚ ਕਿਚਨ।
ਇਹ ਨਾ ਬਾਈ ਤੁਹਾਨੂੰ ਮੈਂ ਦੱਸਦਾ, ਤਿੰਨ ਰੂਮ ਆ ਸਾਡੇ।
ਠੀਕ ਹੈ ਜੀ।
ਜਿਵੇਂ ਆਹ ਲਾਈਨ 'ਚ।
ਠੀਕ ਹੈ।
ਇੱਕ, ਦੋ, ਤਿੰਨ।
ਠੀਕ ਹੈ ਜੀ।
ਤਿੰਨ ਹੀ ਵਾਸ਼ਰੂਮ ਹੈ ਮੰਨ ਲਓ ਮਗਰ।
ਹਾਂ ਹਾਂ।
ਇੱਕ ਦੇ ਡਰੈਸਿੰਗ ਰੂਮ ਵੀ ਹੈ ਇਹਦੇ ਮਗਰ, ਇਹਦੇ ਵਾਸ਼ਿੰਗ ਏਰੀਆ, ਪੌੜੀਆਂ ਵੀ ਅੰਦਰੋਂ ਚੜ੍ਹੀਆਂ, ਇੱਕ ਉੱਤੇ ਬਾਥਰੂਮ ਬਣਿਆ ਹੋਇਆ, ਇੱਕ ਕਮਰਾ ਇਹਦੇ ਨਾਲ ਹੈ, ਇੱਕ ਚੌਂਕਾ, ਇੱਕ ਆਹ ਲੌਬੀ ਆ ਗਈ, ਇੱਕ ਮੂਹਰੇ ਆ ਗਿਆ, ਚਾਰ ਚੁਫੇਰੇ ਆ ਗਿਆ। ਉਦੋਂ 14 ਲੱਖ ਲੱਗੇ ਸੀ।
14 ਲੱਖ। ਪਵਨ, ਤੈਨੂੰ ਐ ਮਹਿਸੂਸ ਨਹੀਂ ਹੁੰਦਾ ਪਿਆ ਵੀ ਸ਼ਾਂਤੀ ਨਹੀਂ ਜ਼ਿਆਦੇ?
ਸ਼ਾਂਤੀ ਕੀ, ਜਦੋਂ ਆਪਾਂ ਅੰਦਰ ਵੜੇ ਆ ਨਾ ਤੇ ਐ ਠੰਡਕ ਠੰਡਕ ਜੀ ਹੋ ਗਈ।
ਇਹ ਭੈਣੇ ਇੱਕ ਹੋਰ ਹੈ ਜੀ, ਤੁਹਾਨੂੰ ਦੱਸਦਾ, ਠੰਡਾ ਵੀ ਐਂ
ਨੋਇਸ ਹੈ ਨਹੀਂ ਬਾਈ, ਜਿਵੇਂ ਨਾ ਆਪਣੇ ਆਮ ਆਵਾਜ਼ ਹੈ ਨਹੀਂ।
ਆਵਾਜ਼ ਨਹੀਂ ਆਉਂਦੀ। ਖਾਲੀ ਵੀ ਹੋਊ ਨਾ, ਆਵਾਜ਼ ਨਹੀਂ ਆਉਂਦੀ। ਇੱਕ ਇਹਦੇ ਚ ਹੋਰ ਹੈ, ਜਦੋਂ ਤੁਸੀਂ ਮੰਨ ਲਓ ਬਈ ਸਿਆਲ 'ਚ, ਮੰਨ ਲਓ ਹੁਣ ਗਰਮੀਆਂ ਆਈਆਂ ਆ, ਸਾਡੇ ਏਸੀ ਚੱਲੂ ਸਾਰੀ ਤਾਂ ਅਪ੍ਰੈਲ ਤਾਂ ਸਾਰਾ ਹੀ ਟੱਪ ਜਾਂਦਾ।
ਠੀਕ ਆ।
ਨਹੀਂ ਤਾਂ ਮਾਰਚ 'ਚ ਏਸੀ ਚੱਲ ਜਾਂਦੇ ਆ।
ਆਹ ਦੇਖੋ ਦੋਸਤੋ, ਤੇ ਮੈਂ ਕਹਿੰਦਾ ਵੀ ਵੀ ਐਵੇਂ ਦਾ ਘਰ ਮੈਂ ਨਾ ਸਾਡੇ ਏਰੀਆ ਦੇ ਵਿੱਚ ਕੋਈ ਘਰ ਨਹੀਂ ਹੋਣਾ, ਸਾਰਿਆਂ ਨੇ ਜਿਨ੍ਹਾਂ ਦੇ
ਹੁਣ ਬਾਈ ਇੱਕ ਸਭ ਤੋਂ ਵੱਡੀ ਪਲੱਸ ਪੁਆਇੰਟ ਕਿ ਸਾਡੇ ਹੁਣ ਜਿੰਨੀ ਫਿਟਿੰਗ ਹੈ ਸਾਰੀ ਓਪਨ ਹੈ। ਮੰਨ ਲਓ ਲਾਈਟ ਵੀ ਤੇ ਪਾਣੀ ਵੀ।
ਸਹੀ ਹੈ ਜੀ।
ਠੀਕ ਹੈ, ਸੁੱਚਾਂ ਸਾਡੀਆਂ ਪੁਰਾਣੀਆਂ ਪਿੰਡ ਵੀ ਹੈ, ਇੱਥੇ ਵੀ। ਉੱਤੇ ਛੱਤ ਹੈ ਹੁਣ ਸਾਡੇ ਇਹਦੇ ਤੇ ਸਭ ਤੋਂ ਵੱਡੀ ਠੰਡੀ ਪਤਾ ਕਿਉਂ ਆ ਘਰ? ਇਹਦੇ ਤੇ ਮਿੱਟੀ ਬਹੁਤ ਜ਼ਿਆਦਾ ਪਾਈ ਵੀ ਅਸੀਂ। ਮਿੱਟੀ ਇਹ 'ਚ ਦੋ ਵਾਰੀ ਪਾ ਕੇ ਫਿਰ ਉੱਤੇ ਫਰਸ਼ ਲੱਗੀ ਹੈ। ਉੱਤੋਂ ਨਹੀਂ ਤੁਹਾਨੂੰ ਪਤਾ ਲੱਗਣਾ, ਉੱਤੋਂ ਤਾਂ ਐਂ ਲੱਗੂਗਾ ਜਿਵੇਂ ਕੋਠੀ ਦੇ ਉੱਤੇ ਲੈਂਟਰ ਹੁੰਦਾ ਹੈ।
ਸਹੀ ਹੈ।
ਪਰ ਉੱਤੇ ਫਰਸ਼ ਲਾ ਕੇ ਮਿੱਟੀ ਅਸੀਂ ਘੱਟੋ ਘੱਟ 1 ਫੁੱਟ ਮਿੱਟੀ ਹੈ, ਉਹਦੇ ਨਾਲ ਠੰਡਾ ਬਹੁਤ ਰਹਿੰਦਾ ਇਹ। ਹੁਣ ਸਾਡੇ ਕੋਲ ਆਮ ਕੀ ਹੁੰਦਾ, ਤੁਸੀਂ ਘਰਾਂ 'ਚ ਆਪਾਂ ਵੇਹਣੇ ਆ, ਕੋਈ ਪਾਣੀ ਦੀ ਪਾਈਪ ਟੁੱਟ ਗਈ, ਲੀਕ ਹੋ ਗਈ ਤੇ ਘਰ ਸਾਰਾ ਸਲਾਬ ਆ ਜਾਂਦੀ ਹੈ, ਹਨਾ? ਤੇ ਬਾਥਰੂਮਾਂ 'ਚ ਤਾਂ ਖਾਸ ਕਰਕੇ ਸਾਡੇ ਕੋਈ ਪਾਈਪ ਹੈ ਜੀ ਖਰਾਬ ਹੋਈ ਨਹੀਂ, ਇੱਕ ਵਾਰੀ ਹੋਈ ਸੀ, ਵੱਢ ਕੇ ਨਵੀਂ ਲਾ ਦੋ, ਸਾਹਮਣੇ ਤਾਂ ਚੱਲੀ ਜਾਂਦਾ ਸਾਰਾ ਕੁਝ, ਹਨਾ?
ਸਹੀ ਹੈ।
ਵੀ ਸਿੰਪਲ ਸਾਦਾ ਉਹ ਚੀਜ਼ ਸਮਝ, ਥੱਲੇ ਟਾਈਲਾਂ ਲੱਗੀਆਂ ਬਾਥਰੂਮਾਂ ਸਾਡੇ, ਭੱਠੇ ਵਾਲੀ ਟਾਈਲ ਲੱਗੀ ਹੈ। ਨਹੀਂ ਤੁਸੀਂ ਵੇਖ ਲਓ, ਜਿਹਨੇ ਮਹਿੰਗੇ ਬਾਥਰੂਮ ਬਣਾਏ ਆ, ਡਿੱਗਿਆ ਜ਼ਰੂਰ ਆ, ਇਹ ਗੱਲ ਕਦੇ ਯਾਦ ਕਰ ਲਓ।
ਬਿਲਕੁਲ ਜੀ।
ਤੁਹਾਡੀ ਰਿਸ਼ਤੇਦਾਰੀ 'ਚ ਹੋਣਾ ਹੀ ਹੈ ਕੋਈ ਨਾ ਕੋਈ, ਹੈਂ।
ਬਿਲਕੁਲ।
ਵੀ ਉਹਨੇ ਸੱਟ
ਮਤਲਬ ਕਿ ਸਾਡਾ ਜਿਹੜਾ ਪੁਰਾਣਾ ਘਰ ਸੀ ਨਾ, ਜਿਹਦੇ 'ਚ ਅਸੀਂ ਸਾਡੇ ਬਜ਼ੁਰਗ ਰਹਿੰਦੇ ਸੀ, ਉਹ ਸੇਮ ਆਹੀ ਕਾਪੀ ਸੀਗਾ, ਪਰ ਆਪਦੀ ਅੱਜ ਕੱਲ੍ਹ ਦੀ ਸਾਡੀ ਬੇਵਕੂਫੀ ਸਮਝੋ, ਆਪਾਂ ਢਾਹ
ਤੁਹਾਨੂੰ ਮੈਂ ਇੱਕ ਵੀ ਢਾਉਣਾ ਨਹੀਂ ਚਾਹੀਦਾ। ਮੈਂ ਤਾਂ ਇਹ ਨਾ ਚਲੋ ਕੋਠੀ ਬਣਾ ਲਓ, ਜੇ ਨਹੀਂ ਤੁਹਾਡਾ ਸਰਦਾ, ਚਲੋ ਹੁੰਦਾ ਹਰੇਕ ਬੰਦਾ, ਮੇਰੇ ਆਪਣੀ ਸੋਚ ਨਹੀਂ ਨਾ ਹੁੰਦੀ, ਹਰੇਕ ਦੀ ਅੱਡ ਅੱਡ ਹੁੰਦੀ ਹੈ, ਪਰ ਤੁਸੀਂ ਉਹਨੂੰ ਪੁਰਾਣੇ ਨੂੰ ਰੱਖ ਲਓ ਜਿਹਦੇ ਕੋਲੇ ਵਧੀਆ ਹੈਗਾ ਨਾ, ਉਹ ਚੀਜ਼ਾਂ ਮਿਲਦੀਆਂ ਨਹੀਂ। ਹੁਣ ਮੈਂ ਤੁਹਾਨੂੰ ਚਿਮਨੀ ਦੱਸਦਾ, ਮੈਂ ਚਿਮਨੀ ਲੈਣ ਗਿਆ 25, 30 ਹਜ਼ਾਰ, 40 ਹਜ਼ਾਰ, ਠੀਕ ਹੈ। ਮੈਂ ਗਿਆ ਤੇ ਮੈਂ ਮਿਸਤਰੀ ਵੀ ਮੇਰੇ ਨਾਲ ਵਧੀਆ ਮਿਲ ਗਿਆ ਕੁਦਰਤੀ, ਆਪਣਾ ਮੁੰਡਾ ਸ਼ੇਰਗੜ੍ਹ, ਉਹਨੇ ਨਾ ਵੇਸਟੇਜ ਲੱਕੜ ਆ ਬਈ ਆ ਸਾਰੀ, ਫੱਟੀਆਂ ਫੁੱਟੀਆਂ ਵੇਸਟੇਜ ਲੱਕੜ ਦੀ, ਇੱਕ ਐਗਜ਼ਾਸਟ ਲਾਤਾ ਇੱਥੇ ਤੇ ਸਾਡੇ ਫ੍ਰੀ ਦੀ ਚਿਮਨੀ ਬਣ ਗਈ, ਜਮਾਂ ਵੇਸਟੇਜ ਲੱਕੜ ਦੀ। ਇੱਕ ਦਿਨ ਦਾ ਕੰਮ ਸੀ, ਉਹਦੇ ਥੱਲੇ ਜਾਲੀ ਜੂਲੀ ਲਾ ਕੇ ਐ ਵਧੀਆ ਬਣਾਤੀ ਉਹਨੇ ਤੇ ਉਹੀ ਕੰਮ ਕਰਦੀ ਐ। ਆ ਗਿਆ ਜੀ ਵੀ ਐ ਚੀਜ਼ਾਂ ਦੇ ਪੈਸੇ ਬਚ ਜਾਂਦੇ ਆ ਨਾ।
ਦੋਸਤੋ, ਬਾਈ ਪੀਤੇ ਦੇ ਇੱਕ ਦਿਨ ਸਪੈਸ਼ਲ ਆਵਾਂਗੇ, ਕੋਈ 4 ਘੰਟੇ ਲਾਵਾਂਗੇ, ਦਿਨੇ ਆਵਾਂਗੇ, ਇੰਨਾ ਟਾਈਮ ਨਹੀਂਗਾ ਵੀ ਵੀਡੀਓ ਬਾਹਲੀ ਵੱਡੀ ਹੋ ਜਾਊਗੀ।
ਨਾ ਬਾਈ, ਪਲਸਤਰ ਆਪਣਾ ਅੰਦਰੋਂ ਵੀ ਨਹੀਂ, ਬਾਹਰੋਂ ਵੀ ਨਹੀਂ ਇਹ।
ਸਹੀ ਹੈ ਜੀ।
ਪਲਸਤਰ ਹੈ ਨਹੀਂ ਕਿਸੇ ਪਾਸੇ ਮੰਨ ਲਓ।
ਤੇ ਇੱਧਰ ਤੁਹਾਨੂੰ ਆ ਕਬੂਤਰ ਚਿੜੀਆਂ ਦਿਖਾਉਣੇ ਆ। ਤੇ ਅੱਜ ਕੱਲ੍ਹ ਬਾਈ ਕੀ ਤੁਹਾਡਾ, ਆਪਾਂ ਚੱਲ ਆਪਾਂ ਐਡੇ ਵੱਡੇ ਤਾਂ ਨਹੀਂ ਹੋਏ ਵੀ ਕਿਸੇ ਨੂੰ ਮੈਸੇਜ ਦਈਏ, ਪਰ ਜਿਹੜੇ ਲਿਮਟਾਂ ਚੱਕ ਕੇ ਕਰੋੜਾਂ ਦਾ ਕਰਜ਼ਾ ਲੈ ਕੇ ਕਈ
ਬਈ ਉਹ ਚੀਜ਼ ਆ, ਜਿਹਨੇ ਸਸਤਾ ਬਣਾਉਣਾ ਉਹਦੇ ਵਾਸਤੇ ਵਧੀਆ ਹੈ, ਹਨਾ। ਜੇ ਧਾਰ ਹੀ ਲਿਆ ਵੀ ਆਪਾਂ ਕੋਠੀ ਬਣਾਉਣੀ, ਫਿਰ ਤਾਂ ਗੱਲ ਅੱਡ ਹੈ ਨਾ। ਨਹੀਂ ਤਾਂ ਜੇ ਤੁਸੀਂ ਕਹਿੰਦੇ ਇਹ ਚ ਕਮੀ ਕੋਈ ਨਹੀਂ, ਮੇਰੇ ਹਿਸਾਬ ਨਾਲ ਬਈ ਐਡੇ ਐਡੇ ਕਮਰੇ ਕਿਸੇ ਕੋਠੀ 'ਚ ਵੀ ਨਹੀਂ ਹੋਣੇ।
ਬਾਈ ਸਕੂਨ ਆ, ਦੇਖੋ ਤੁਸੀਂ।
ਬਈ ਸਾਡੇ ਵੱਡੇ ਵੱਡੇ ਕਮਰੇ ਆ, ਚੌਂਕਾ ਬਾਹਰ ਆ ਗਿਆ ਸਾਰਾ, ਹਨਾ। ਵੀ ਉਹ ਗੱਲ ਕਰਦਾ ਵੀ ਨਹੀਂ ਤਾਂ ਨਾ ਨਿੱਕੇ ਨਿੱਕੇ ਕਮਰੇ ਆ, ਕੋਠੀਆਂ ਵੱਡੀਆਂ ਕੋਠੀਆਂ ਵੇਖਣ ਨੂੰ ਵੱਡੀਆਂ ਲੱਗਦੀਆਂ, ਕਮਰੇ ਛੋਟੇ ਹੁੰਦੇ ਆ ਨਾ।
ਆਹ ਚੀਜ਼ਾਂ ਢਾਹ ਹੀ ਦਿੱਤੀਆਂ ਬਾਈ ਸਾਰਿਆਂ।
ਹਾਂ ਬਈ, ਹੁਣ ਸਾਡੇ ਤੁਸੀਂ ਮੰਨੋਗੇ ਸਭ ਤੋਂ ਜ਼ਿਆਦਾ ਕੰਮ ਹੀ ਆਹ ਥਾਂ ਆਉਂਦਾ ਹਨਾ, ਬਾਹਰ ਅੰਦਰ, ਬਾਕੀ ਜ਼ਿਆਦਾ ਚੁੱਲ੍ਹੇ ਤੇ ਕਰਦੇ ਆ ਨਾ।
ਸਹੀ ਆਹ ਚੀਜ਼ ਆ ਵੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ। ਆਹ ਦੇਖੋ ਦੋਸਤੋ, ਮੇਨ ਤਾਂ ਇਹ ਆ ਵੀ ਆਪਣੇ ਸਾਰੇ ਘਰਾਂ ਦੇ ਵਿੱਚ ਪਹਿਲਾਂ ਆਹ ਸਿਸਟਮ ਹੁੰਦਾ ਸੀ, ਸਭ ਨੇ ਢਾਹ ਕੇ।
ਹੁਣ ਆਹ ਚੁੱਲ੍ਹਾ ਨਾਲ ਹਾਰਾ, ਠੀਕ ਹੈ। ਹੁਣ ਅਸੀਂ ਨਾ ਇੱਕ ਪੱਥਰ ਪਿਆ ਇਹਦੇ ਥੱਲੇ ਇੱਕ ਐਂ ਬਣਾਤਾ ਜਿਵੇਂ, ਹੁਣ ਇਹਦੇ ਥੱਲੇ ਕਾਗਜ਼, ਲੱਕੜਾਂ ਮੀਂਹ ਕਣੀ ਤੋਂ ਰੱਖ ਦਿੰਦੇ ਆ ਨਾ, ਵੀ ਇਹ ਚੀਜ਼ਾਂ ਜ਼ਰੂਰੀ ਹੈ।
ਆਹ ਕੀ ਚੀਜ਼ ਆ?
ਇਹਦੇ ਥੱਲੇ ਬਾਈ ਸਮਾਨ ਰੱਖ ਦਿੰਦੇ ਆ ਕੋਈ ਮੀਂਹ 'ਚ ਭਿੱਜਣ ਤੋਂ, ਵੀ ਆਹ ਨਾਲ ਚੁੱਲ੍ਹਾ, ਫਿਰ ਹਾਰਾ, ਉਹ ਤੇ ਦੁੱਧ ਰੱਖ ਲਈਦਾ ਨਾ।
ਸਹੀ ਹੈ, ਸਹੀ ਹੈ।
ਵੀ ਨਾਲ ਪਸ਼ੂ ਆ ਸਾਡੇ। ਬਾਈ ਇੱਕ ਤੁਹਾਨੂੰ ਮੈਂ ਹੋਰ ਦੱਸਦਾ ਭੈਣੇ, ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸਦਾ, ਜਿਹੜੀ ਜ਼ਿਆਦਾ ਲੋਕ ਇੱਥੇ ਚੁੱਲ੍ਹਾ ਆ ਗਿਆ, ਇੱਥੇ ਖਾਣਾ ਸੀ, ਉਹ ਸਬਜ਼ੀ ਆ ਗਈ ਸਾਹਮਣੇ, ਉੱਥੋਂ ਤੋੜ ਕੇ ਲਿਆਉਣੀ ਹੈ। ਉਦੋਂ ਅੱਗੇ ਕਣਕ ਆ ਗਈ, ਉਹ ਵੀ ਆਪਾਂ ਨੂੰ ਕੋਲੇ ਆ ਗਈ, ਪਸ਼ੂ ਕੋਲੇ ਆ ਗਏ, ਦੁੱਧ ਇੱਥੋਂ ਆ ਜਾਣਾ, ਠੀਕ ਹੈ। ਮੈਨੂੰ ਯਾਰ ਸ਼ਹਿਰੋਂ ਨੂਣ ਤੋਂ ਬਿਨਾਂ ਮੈਨੂੰ ਸਾਰਾ ਕੁਝ ਸਾਡੇ ਕੋਲੇ ਕੋਲੇ ਹੈ।
ਘਰ ਬਣਾਉਣ ਦਾ ਮੈਂ ਆਹ ਫਾਇਦਾ ਸਹੀ ਦੱਸਾਂ ਤੁਹਾਨੂੰ। ਹੁਣ ਸਾਡੇ ਮਗਰ ਵਾਸ਼ਿੰਗ ਏਰੀਆ, ਇੱਧਰ ਚੁੱਲ੍ਹਾ ਆ ਗਿਆ, ਸਾਰਾ ਸਮਾਨ ਕੋਲੇ। ਨਹੀਂ ਤਾਂ ਕੋਠੀ 'ਚ ਪਤਾ ਕੀ ਹੁੰਦਾ, ਰਹਿੰਦੇ ਆਪਾਂ ਕੁੱਤੇ ਆ, ਸਮਾਨ ਕਿੱਥੇ ਪਿਆ ਹੁੰਦਾ। ਸਾਡੇ ਵੱਲੋਂ ਇੱਕ ਸਬਜ਼ੀ ਵੀ ਕੋਲੇ, ਕਣਕ ਵੀ ਕੋਲੇ, ਪਸ਼ੂ ਵੀ ਕੋਲੇ, ਦੁੱਧ ਵੀ ਕੋਲੇ, ਹਰੇਕ ਚੀਜ਼ ਕੋਲੇ।
ਹਾਂਜੀ, ਹਾਂਜੀ।
ਹਾਂ, ਕੋਲੇ ਕੁੱਤੇ, ਮਤਲਬ ਹਰੇਕ ਚੀਜ਼ ਮਤਲਬ ਕੋਲੇ ਆਪਣੇ।
ਦੋਸਤੋ, ਬਾਈ ਦੇ ਆਸੇ-ਪਾਸੇ ਸਾਰਾ ਬਾਗ ਹੀ ਆ, ਮੈਨੂੰ ਦੱਸਣ ਦੀ ਲੋੜ ਹੀ ਨਹੀਂ, ਕਿਉਂਕਿ ਬਾਈ ਪੀਤਾ ਸਿੱਧੂ ਆਪ ਵੀ ਯੂਟਿਊਬਰ ਹੀ ਆ, ਨਾਲੇ ਯੂਟਿਊਬਰ ਆ, ਨਾਲੇ ਜ਼ਿੰਦਗੀ ਇੰਜੋਏ ਕਰ ਰਹੇ ਆ ਤੇ ਨਾਲੇ
ਸਾਡੇ ਘੋੜੀਆਂ ਵਾਲੇ ਕਮਰੇ ਆ ਬਈ ਇੱਧਰ, ਠੀਕ ਹੈ। ਆਹ ਸਾਡੇ ਜਿਵੇਂ ਦਾਣਾ ਬਈ ਸਾਰਾ ਆਪਣਾ ਆਪਦਾ ਘਰ ਦਾ, ਪਸ਼ੂਆਂ ਘਰ ਦਾ ਵੀ, ਖਾਣ ਪੀਣ ਵਾਲਾ ਵੀ ਸਾਰਾ, ਛੋਲੇ ਛੋਲੇ ਸਾਰਾ ਕੁਝ ਆਪਾਂ ਆਪਦਾ ਹੁੰਦਾ।
ਹੁਣ ਇੱਧਰ ਐਂ ਕਰਕੇ ਘਰ ਦਿਖਾ ਦੇ, ਐਂ ਕਰਕੇ।
ਹੁਣ ਮੈਂ ਤੁਹਾਨੂੰ ਨਾ ਇੱਕ ਬਈ ਆਪਾਂ ਉਹ ਕਮਰਾ ਤੁਹਾਨੂੰ ਵਿਖਾਉਣਾ ਮੈਂ, ਨਹੀਂ ਤਾਂ ਬੰਦੇ ਨੂੰ ਹੁੰਦਾ, ਮੈਂ ਸਭ ਤੋਂ ਵੱਡੀ ਗੱਲ ਕਹਿਣਾ ਵੀ ਘਰਾਂ ਦੇ ਵਿੱਚ ਨਾ ਆਪਣੇ ਵਾਹੀ ਵੀ ਕਰਦੇ ਆ, ਠੀਕ ਆ। ਘੋੜੀਆਂ ਦੀ ਦਵਾਈਆਂ ਆਈਆਂ ਇਹਦੇ ਚ, ਸਾਰੇ ਮਹਿੰਗੇ ਮਹਿੰਗੇ ਟੂਲ ਇਹਦੇ ਚ ਮੇਰੇ, ਜਿਹੜੇ ਆਪਾਂ ਹਨਾ ਵਰਤਦੇ ਆ। ਆਹ ਨਾਰਮਲ ਚਾਬੀਆਂ ਆਪਾਂ ਨੇ ਵਾਈਕਿੰਗ
ਬਾਈ, ਆਹ ਕੀ ਚੀਜ਼ ਆ ਗਈ ਆਹ?
ਇਹ ਬਈ ਨਾ ਉਹ ਨਹੀਂ ਹੁੰਦੇ ਜਹਾਜ਼ ਹੁੰਦੇ ਆਪਣੇ ਸ਼ਿਪ।
ਸ਼ਿਪ, ਹਾਂ।
ਇਹ ਸਾਇਰਨ ਆ, ਜਿਵੇਂ ਆਪਣਾ ਵੈਸੇ ਮੈਂ ਕੋਠੇ ਤੇ ਲਾਉਣਾ ਵੀ ਉਹਨੂੰ ਰਾਤ ਨੂੰ ਕੋਈ ਐਮਰਜੈਂਸੀ ਵਜਾ ਦੋ, ਵੀ ਆਵਾਜ਼ ਬਹੁਤ ਤੇਜ਼ ਹੈ।
ਅੱਛਾ, ਬਹੁਤ ਬਹੁਤ ਤੇਜ਼।
ਹਾਂ, ਚਾਬੀਆਂ ਆਪਾਂ ਨੇ, ਮਤਲਬ ਆਪਣਾ ਹਰੇਕ ਜੈਕ ਬਾਈ, ਮੰਨ ਲਓ ਇਹ ਚੀਜ਼ਾਂ ਆਪਾਂ ਘਰਾਂ 'ਚ ਰੱਖਣ ਵਾਲੀਆਂ।
ਇਲੈਕਟ੍ਰਿਕ?
ਹਾਂਜੀ।
ਠੀਕ ਆ।
ਥੱਲੇ ਬੈੱਡਰੂਮ 'ਚ ਤੁਹਾਡੇ ਸੁੱਚ ਲੱਗ ਜੂਗਾ ਨਾ।
ਹਾਂ, ਹਾਂ।
ਜਿਵੇਂ ਅੰਦਰ ਬੈਠੇ ਤੁਹਾਨੂੰ ਕੋਈ ਐਮਰਜੈਂਸੀ ਹੋ ਗਈ, ਵਜਾ ਦਿਓ ਇਹਨੂੰ।
ਬਿਲਕੁਲ।
ਬਹੁਤ ਚੰਗੀ। ਮਤਲਬ ਘੋੜੀਆਂ ਦੀਆਂ ਦਵਾਈਆਂ ਬਈ, ਇੱਕ ਇੱਕ ਚੀਜ਼, ਕਾਰਾਂ ਧੋਣ ਵਾਲਾ ਹਨਾ, ਕੜਾਹੀਆਂ ਹੋ ਗਈਆਂ, ਕੰਡੇ ਹੋ ਗਏ, ਆਪਣੇ ਕੋਲ ਹਰੇਕ ਚੀਜ਼ ਘਰੇ ਰੱਖੀ ਹੋਈ ਹੈ।
ਮਤਲਬ ਕਿ ਸਾਰਾ ਇੱਕ ਹਿਸਾਬ ਦਾ ਗੈਰੇਜ ਹੀ ਬਣਿਆ ਹੋਇਆ।
ਹਾਂ, ਵੀ ਭੱਜਣ ਦੀ ਲੋੜ ਨਹੀਂ ਮਾੜੀ ਜਿਹੀ ਚੀਜ਼ ਪਿੱਛੇ, ਨਹੀਂ ਤਾਂ ਆਪਾਂ ਸ਼ਹਿਰ ਭੱਜਦੇ ਆ ਨਾ।
ਸਹੀ ਹੈ ਜੀ।
ਹਾਂ, ਆਹ ਵਿਖਾ ਤੁਸੀਂ, ਆਹ ਨਵੀਂ ਚੀਜ਼ ਆ, ਕਿਸੇ ਨੇ ਵੇਖੀ ਨਹੀਂ ਵੈਸੇ।
ਸਹੀ ਹੈ। ਤੇ ਦੋਸਤੋ ਹੋਊਗਾ ਮੈਨੂੰ ਲੱਗਦਾ 4-5 ਕਿਲੋ।
ਬਾਈ, ਵੇਟ ਕਿੰਨਾ ਇਹਦੇ ਚ ਵੇਖੋ। ਉੱਤੇ ਇਹਦੇ ਰੈੱਡ ਲਾਈਟ ਲੱਗੀ ਹੈ, ਜਿਵੇਂ ਕੋਈ ਉੱਤੋਂ ਕੋਈ ਚੀਜ਼ ਟੱਪਦੀ ਹੈ, ਜਗਦਾ ਰਹਿੰਦਾ।
ਠੀਕ ਹੈ।
ਜਿਵੇਂ ਕੋਈ ਅੜੇ ਨਾ, ਮੰਨ ਲਓ ਸੇਫਟੀ ਤੋਂ। ਤੇ ਇਹਦੀ ਇੰਨੀ ਆਵਾਜ਼ ਆ ਬਈ, ਹੱਦੋਂ ਹੀ ਜ਼ਿਆਦਾ ਆਵਾਜ਼ ਹੈ।
ਇਹ ਮੈਨੂੰ ਲੱਗਦਾ ਵੀ ਆਪਾਂ ਆਮ ਦੇਖਦੇ ਆਂ, ਲੱਗੇ ਹੁੰਦਾ ਜਹਾਜ਼ਾਂ
ਉਹਨਾਂ ਦੇ ਲੱਗਿਆ ਹੁੰਦਾ, ਤੁਸੀਂ ਕਦੇ ਨਾ ਸ਼ਿਪ ਹੁੰਦੇ ਵੱਡੇ, ਜਿਵੇਂ ਸਮਾਨ ਲੈ ਕੇ ਜਾਂਦੇ, ਉਹਨਾਂ ਦੇ ਲੱਗੇ ਹੁੰਦੇ ਇਹ।
ਹਾਂ, ਹਾਂ। ਤੇ ਦੋਸਤੋ, ਆਹ ਦੇਖੋ, ਤੁਸੀਂ ਪਹਿਲੀ ਵਾਰ ਦੇਖਿਆ ਇਹੋ ਜਿਹਾ ਮਤਲਬ ਕਿ ਆਹ ਸਿਸਟਮ, ਇਹ ਮਤਲਬ ਕਿ ਪੰਪ ਵੀ ਕਹਿ ਸਕਦੇ ਆਂ ਆਪਾਂ।
ਹਾਂ ਬਈ, ਇਹਨੂੰ ਤਾਂ ਇੰਨੀ ਕੁ ਤਕੜੀ ਆਵਾਜ਼ ਹੈ ਨਾ, ਤੁਸੀਂ ਮੰਨ ਲਓ ਘੱਟੋ ਘੱਟ ਤਿੰਨ ਚਾਰ ਪਿੰਡਾਂ ਤਾਈਂ ਜਾਂਦੀ ਆਵਾਜ਼ ਇਹਦੀ, ਜਦੋਂ ਰਾਤ ਨੂੰ ਵਜਾ ਦਈਏ।
ਸਹੀ ਹੈ, ਸਹੀ ਹੈ ਜੀ।
ਹਾਂ, ਸਿਰਫ ਇਹ ਉਹਦੇ
ਬਹੁਤ ਆ, ਜਿਵੇਂ ਆਪਾਂ ਬੰਦਰਗਾਹ ਤੇ ਜਾਂਦੇ ਆਂ ਜਾਂ ਕਿਤੇ ਵੀ ਜਾਂਦੇ ਆਂ, ਬਹੁਤ ਜ਼ਿਆਦਾ ਆਵਾਜ਼ ਹੁੰਦੀ ਹੈ।
ਹਾਂ, ਉਹ ਨਾ ਇੱਕਦਮ ਹਨਾ, ਉਹ ਚੀਜ਼ ਆ ਇਹ ਵੀ ਰਾਤ ਨੂੰ ਇਹ ਤਾਂ ਲਾਇਆ ਵੀ ਐਮਰਜੈਂਸੀ ਕਈ ਵਾਰੀ ਹਨਾ ਤੁਹਾਨੂੰ ਬੰਦਾ ਵੀ ਡਰਾਉਣ ਵਾਲੀ ਚੀਜ਼।
ਡਰਾਉਣ ਵਾਲੀ ਚੀਜ਼ ਹੀ ਆ।
ਆਹ ਚੀਜ਼ ਤਾਂ ਕਰਕੇ।
ਤੇ ਆਹ ਵੀ ਦੋਸਤੋ, ਮਤਲਬ ਕਿ ਬਾਈ ਪੀਤਾ, ਇਹ ਮੈਨੂੰ ਲੱਗਦਾ ਤੁਹਾਡੇ ਤੋਂ ਜਿਹੜਾ ਸ਼ਿਪ ਵਾਲਾ
ਉੱਥੋਂ ਲੈ ਕੇ ਆਂਦਾ, ਹਾਂਜੀ। ਇਹ ਮੋਗੇ ਆਪਾਂ ਕੁਦਰਤੀ ਪਿਆ ਸੀ, ਉਹਨਾਂ ਕੋਲ ਮੈਂ ਲਿਆ। ਵੈਸੇ ਤਾਂ ਚਲੋ ਘੱਟ ਮਿਲਦਾ ਹੈ। ਇੱਕ ਬਾਈ ਸਾਡੇ ਹੁਣ ਆਹ ਜਿੰਨਾ ਨਾ ਆਪਾਂ ਕਹਿੰਦੇ ਚਿੜੀਆਂ ਹੈ ਨਹੀਂ, ਛੋਟੀਆਂ ਚਿੜੀਆਂ ਹੈ ਨਹੀਂ ਭੈਣੇ, ਆਹ ਸਾਡੇ ਸਾਰਾ ਹੀ ਜੰਗਲ ਟਾਈਪ ਹੈ। ਇਹਦੇ ਵਿੱਚ ਸਾਰੀਆਂ ਚਿੜੀਆਂ ਅਸੀਂ ਸਪੈਸ਼ਲ, ਕੋਈ ਆਲ੍ਹਣੇ ਊਲ੍ਹਣੇ ਇੱਕ ਦੋ ਹੀ ਹੈ, ਸਾਰੀਆਂ ਇਹਦੇ 'ਚ ਹੀ ਰਹਿੰਦੀਆਂ ਸਾਰੀਆਂ ਚਿੜੀਆਂ। ਕੋਈ ਲੱਭ ਲਓ ਜਿਹੜੀ ਤੁਸੀਂ ਆਖੋਗੇ, ਉਹ ਵੀ ਆਪਣੇ ਹੈਗੀ ਹੈ।
ਬਾਈ, ਤੁਸੀਂ ਯੂਟਿਊਬ ਦਾ ਕਿਵੇਂ ਸ਼ੌਂਕ ਪੈ ਗਿਆ ਤੁਹਾਨੂੰ?
ਬਾਈ, ਮੈਂ ਤਾਂ ਵੀਡੀਓ ਪਾਉਂਦਾ, ਊਂ ਹੀ ਪਾ ਦਿੰਦੇ ਆਪਾਂ, ਫੇਸਬੁੱਕ ਤਾਂ ਸਾਰਿਆਂ ਚੱਲਦੀ ਹੈ।
ਹਾਂਜੀ, ਹਾਂ।
ਉਹ ਤਾਂ ਮੈਨੂੰ ਨਾ ਬਾਹਰੋਂ ਫੋਨ ਬੜੇ, ਕਹਿੰਦੇ ਤੁਹਾਡੇ ਫਾਰਮ ਬੜਾ ਸੋਹਣਾ, ਵੀ ਅਸੀਂ ਹਰੇਕ ਆ ਨਹੀਂ ਸਕਦਾ, ਕਹਿੰਦੇ ਸਾਨੂੰ ਆਉਣਾ ਔਖਾ, ਤੁਸੀਂ ਨਾ ਵੀਡੀਓ ਹੀ ਪਾ ਦਿਆ ਕਰੋ। ਤੇ ਮੈਂ ਉਹ
ਤਾਂ ਦੋਸਤੋ, ਮਤਲਬ ਕਿ ਮੇਰੇ ਤੋਂ ਵੱਧ ਮਤਲਬ ਕਿ ਬਾਈ ਹੁਣੀ ਵੀ ਪੂਰਾ ਚਰਚਿਤ ਆ। ਬਾਕੀ ਤੁਸੀਂ ਬਾਈ ਦਾ ਚੈਨਲ ਦੇਖਣਾ ਹੋਵੇ ਤਾਂ ਪੀਤਾ ਸਿੱਧੂ ਨਾਮ ਤੋਂ ਸਰਚ ਕਰੋਗੇ ਫੇਸਬੁੱਕ,
ਉਹਦੇ ਨਾਲ, ਹਾਂ ਬਈ, 5000 ਫਰੈਂਡ ਹੋ ਗਏ ਤੇ ਮੈਂ ਪਾਉਣ ਲੱਗ ਗਿਆ। ਉਹ ਸਾਰੇ ਕਹਿੰਦੇ ਯਾਰ ਤੂੰ ਪਾ ਦਿਆ ਕਰ, ਮੈਂ ਪਾਉਣ ਲੱਗਾ। ਆਪਾਂ ਕੋਈ, ਮੈਂ ਤੁਹਾਨੂੰ ਤਾਂ ਪਤਾ ਹੀ ਹੈ, ਚੱਲ ਤੁਸੀਂ ਮੇਰੇ ਕੋਲ, ਮੈਂ ਸਪੈਸ਼ਲ ਜਾਂਦਾ ਹੀ ਨਹੀਂ ਕਿਤੇ ਪਾਉਣ, ਹਨਾ, ਵੀ ਆਪਾਂ ਤਾਂ ਇੱਥੇ ਹੀ ਹਨਾ, ਘਰੇ ਪਾ ਦੇਣੀ ਆ, ਉਹ ਵਧੀਆ ਲੱਗਦੀਆਂ ਸਾਰਿਆਂ
ਨੂੰ। ਬਾਈ, ਤੁਹਾਡਾ ਘਰ ਹੀ ਇੱਕ ਮਤਲਬ ਕਿ ਐਂਟੀਕ ਇਹਦੀਆਂ ਚਾਹੇ ਤੁਸੀਂ ਰੋਜ਼ ਪਾਈ ਜਾਓ, ਲੋਕ ਇਹੋ ਜਿਹੀਆਂ ਚੀਜ਼ਾਂ ਨੂੰ ਤਰਸਦੇ ਆ।
ਹਾਂ, ਬਸ ਉਹੀ ਹੈ ਨਾ ਬਈ, ਆਪਾਂ ਨੂੰ ਕਿਤੇ ਜਾਣ ਦੀ ਲੋੜ ਨਹੀਂ ਹੈ ਨਾ।
ਇਹ ਮੈਡੀਟੇਸ਼ਨ ਸਾਡੀ ਹੁਣ ਨਾ ਇੱਥੇ ਆਏ ਆ ਤਾਂ 2 ਘੰਟੇ ਮੈਡੀਟੇਸ਼ਨ ਹੋ ਗਈ ਆ।
ਹਾਂ, ਹੁਣ ਆਪਣੇ ਬੱਤਖਾਂ, ਜਾਨਵਰ ਆ ਸਾਰੇ ਆਪਣੇ ਕੋਲੇ, ਹੈ ਨਾ ਜੀ। ਆਹ ਚੀਜ਼ ਵੀ ਨਿੱਕੀਆਂ ਨਿੱਕੀਆਂ ਚੀਜ਼ਾਂ ਲੋਕਾਂ ਨੂੰ ਪਸੰਦ ਆਉਂਦੀਆਂ।
ਤੇ ਸਾਨੂੰ ਤਾਂ, ਸਾਡੇ ਤਾਂ ਜਵਾਕ ਹੁਣ ਐਵੇਂ ਕਰਨਗੇ ਵੀ ਇਹ ਤਾਂ ਕਹਿਣ ਕਰਨਗੇ ਚਲੋ ਉੱਥੇ ਢਾਣੀ ਜਾਂਦੇ ਆ।
ਹੁਣ ਆਹ ਵੇਖੋ ਬਈ, ਸਾਰੇ ਆਪਣੇ ਮਹਿੰਦੀ ਦੇ ਬੂਟੇ ਆ, ਨਹੀਂ ਤਾਂ ਆਮ ਮਹਿੰਦੀ ਦੇ ਬੂਟੇ ਨਹੀਂ ਪਤਾ ਜਵਾਕਾਂ ਨੂੰ, ਹਨਾ।
ਸਹੀ ਹੈ ਜੀ।
ਨਵਿਆਂ ਨੂੰ ਵੀ ਨਹੀਂ ਪਤਾ ਮੇਰੇ ਹਿਸਾਬ ਨਾਲ। ਸਾਰੇ ਆਪਣੇ ਦਰਖਤ ਤਾਂ ਆਪਣੇ ਕੋਲ ਬਈ ਫਰੂਟ ਤਾਂ ਸਾਰੇ ਹੀ ਆ, ਮੰਨ ਲਓ 4 ਸਾਲਾਂ ਦਾ ਬਈ ਸਾਰਾ ਆਪਾਂ, ਨਹੀਂ ਤਾਂ ਕੁਝ ਵੀ ਹੈ ਨਹੀਂ ਸੀ, ਪਲੇਨ ਸੀਗਾ ਸਾਰਾ ਇਹ।
ਤੇ ਦੋਸਤੋ, ਮੈਂ ਤਾਂ ਸਾਰਿਆਂ ਨੂੰ ਇੱਕੋ ਹੀ ਕਹਿਣਾ ਚਾਹੁੰਦਾ ਵੀ ਬਾਹਲੇ ਪੈਸੇ ਲਾ ਕੇ ਸਕੂਨ ਨਹੀਂ ਮਿਲਦਾ। ਜੇ ਸਕੂਨ ਲੈਣਾ ਤਾਂ ਤੁਸੀਂ 15-20 ਲੱਖ ਰੁਪਏ ਲਾ ਕੇ, ਜਿਹਨਾਂ ਲੈਣਾ ਬਾਈ ਝੁੱਗੀ 'ਚ ਹੀ, ਉਹ ਡਾਕਟਰ ਮਲਿਕ ਨਹੀਂ?
ਹਾਂ ਬਈ, ਉਹ ਹਾਂ ਸਹੀ ਹੈ।
ਉਹਨਾਂ ਨੇ ਉੱਥੋਂ ਕਰਕੇ ਤੇ ਇੱਥੇ ਰੋਪੜ ਕੋਲ ਹਾਂ, ਇੱਥੇ ਆ ਗਏ।
ਹੁਣ ਉਹ ਦੁਬਾਰਾ ਅੱਗੇ ਆ ਗਏ ਨਾ। ਬਈ ਦਰਖਤ ਹੈ ਨਾ, ਦਰਖਤ ਪੱਤੇ ਜ਼ਰੂਰ ਡਿੱਗਣਗੇ। ਜੇ ਤੁਸੀਂ ਲਾਉਣੇ ਆ, ਪੱਤੇ ਤੁਹਾਨੂੰ ਇਕੱਠੇ ਕਰਨੇ ਹੀ ਪੈਣੇ ਆ ਨਾ।
ਪੈਣੇ ਜੀ।
ਜਾਨਵਰ ਆ, ਬਿੱਠਾਂ ਕਰਨਗੇ। ਕਈ ਤਾਂ ਬਈ ਤੁਸੀਂ ਮੰਨੋਗੇ, ਇੱਕ ਦਰਖਤ ਉਹ ਵੀ ਪੱਟ ਦਿੰਦੇ ਯਾਰ, ਵੀ ਪੱਤੇ ਆਉਂਦੇ ਆ। ਯਾਰ ਛਾਂ ਵੀ ਤਾਂ ਆਪਾਂ ਨੂੰ ਹੀ ਦਿੰਦੇ ਆ ਬਈ, ਹਨਾ। ਇਹ ਕਿੱਡੀ ਗੱਲ ਆ ਨਾ, ਪੱਤੇ ਆਉਂਦੇ ਆ ਤਾਂ ਸੁੱਖ ਵੀ ਤਾਂ ਆਪਣੇ ਆ, ਹਨਾ।
ਦੋਸਤੋ, ਆਹ ਗੈਰੇਜ ਗੁਰੇਜ ਆ, ਤੁਸੀਂ ਦੇਖੋ।
ਬਈ ਹੁਣ ਨੂੰ ਲਾਉਣ ਨੂੰ ਤਾਂ ਮੈਂ ਵੀ ਇੱਥੇ ਬਈ ਆਹ ਲੌਕ ਟਾਇਲ ਲਾ ਦਿੰਦਾ, ਹਨਾ। ਪਰ ਗੱਲ ਆ ਫਿਰ ਤੁਸੀਂ ਥੋੜੀ ਵੇਖਣਾ ਹੋਗਾ, ਉਹ ਤਾਂ ਹਰੇਕ
ਬਈ ਮੈਨੂੰ ਲੱਗਦਾ ਜਿੰਨੇ ਆਪਾਂ ਮਾਡਰਨ ਹੋਈ ਜਾਂਦੇ, ਓਨੀ ਆਪਣਾ ਖਤਰੇ ਦੀ ਘੰਟੀ ਵੱਜੀ
ਬਈ ਆਹੀ ਤੁਹਾਡੇ ਸਾਹਮਣੇ ਹੈ। ਸਾਨੂੰ ਵੇਲੇ ਤੁਸੀਂ ਚਲੋ ਪਾਣੀ ਦੀ ਪ੍ਰੋਬਲਮ ਹੈ, ਉਹ ਤਾਂ ਪਾਣੀ ਤਾਂ ਕਿਤੋਂ ਆਉਂਦਾ ਹੀ ਨਹੀਂ, ਹਨਾ। ਉਹ ਤਾਂ ਸਾਨੂੰ ਆਪਾਂ ਨੂੰ ਮਸ਼ੀਨ ਲਾਉਣੀ ਪੈਣੀ ਸੀ, ਉਹਦਾ ਹੱਲ ਨਹੀਂ ਸੀ। ਬਾਕੀ ਆਪਣੇ ਕੋਲ, ਸਾਡੇ ਕੋਲ ਵੀ ਤੁਸੀਂ ਮੰਨੋ ਸਾਰੀਆਂ ਸਬਜ਼ੀਆਂ, ਹਰੇਕ ਚੀਜ਼ ਸੀ, ਪਰ ਪਾਣੀ ਏਡੀ ਚੰਗੀ ਚੀਜ਼ ਹੈ। ਮੈਂ ਤਾਂ ਚਲੋ ਹੁਣ ਆਪਾਂ ਗੱਲ ਉੱਧਰ ਆ ਗਈ ਪਾਣੀ ਵਾਲੇ ਪਾਸੇ ਵੀ ਉਹ ਮਸ਼ੀਨ ਵਾਲਾ ਹੈ, ਅਸੀਂ ਰਿਜ਼ਲਟ ਲਿਆ। ਕਈ ਵਿੱਚ ਕਮੈਂਟ ਕਰਦੇ ਆ ਨਹੀਂ, ਮੈਂ ਦੱਸਦਾ, ਉਹਨਾਂ ਨੇ ਪਤਾ ਨਹੀਂਗਾ।
ਬਈ, ਕਮੈਂਟ
ਅਸੀਂ ਵੀ, ਮੈਂ ਵੀ ਆਂਹਦਾ ਹੁੰਦਾ ਸੀ 3 ਲੱਖ ਰੁਪਈਆ ਬਹੁਤ ਆ ਜਦੋਂ ਤੁਸੀਂ ਲਵਾਈ ਸੀ ਯਾਰ ਐਵੇਂ, ਹਨਾ। ਤੇ ਪਰ ਜਦੋਂ ਰਿਜ਼ਲਟ ਆਇਆ ਉਦੋਂ ਪਤਾ ਲੱਗਿਆ ਵੀ ਆਪ ਪਹਿਲਾਂ ਤੁਹਾਡੇ, ਹੁਣ ਤੁਹਾਡੇ ਤੋਂ ਤਾਂ ਓਹਲਾ ਹੀ ਨਹੀਂ ਕਿਸੇ ਚੀਜ਼ ਦਾ ਨਾ। ਚਲੋ ਕੋਈ ਲਵਾਵੇ ਨਾ ਲਵਾਵੇ, ਉਹ ਗੱਲ ਅਗਲੇ ਦੀ ਮਰਜ਼ੀ ਹੈ ਨਾ। ਵੀ ਤੁਹਾਡੇ ਸਾਹਮਣੇ ਵੀ ਐਨ ਜਮਾਂ ਰਿਜ਼ਲਟ ਲੈ ਕੇ ਫੇਰ ਆਪਾਂ ਲਵਾਇਆ, ਹਨਾ। ਉਹ ਆਪਾਂ ਜਿੱਦਦੇ ਥੋੜੀ ਕਿਸੇ ਨਾਲ, ਹਨਾ। ਆਹ ਗੱਲ ਆ ਵੀ ਚੀਜ਼ਾਂ ਪਾਣੀ ਦਾ ਬਿਨਾਂ ਸਰਨਾ ਹੀ ਨਹੀਂ ਆਪਣਾ, ਹੁਣ ਹੱਲ ਹੀ ਨਹੀਂ ਕੋਈ ਹੋਰ ਹੈਗਾ, ਨਹੀਂ ਤਾਂ ਆਪਣਾ ਚਲੋ।
ਤੇ ਦੋਸਤੋ, ਕਿਸੇ ਦਿਨ ਵਿਹਲੇ ਟਾਈਮ ਬਾਈ ਕੋਲੇ ਆਵਾਂਗੇ ਤੇ ਚੰਗੀ ਤਰ੍ਹਾਂ ਐਕਸਪਲੋਰ ਕਰਾਂਗੇ, ਕਿਉਂਕਿ ਇੱਕ ਐਵੇਂ ਦੀ ਚੀਜ਼, ਹਰੇਕ ਚੀਜ਼ ਹੀ ਐਂਟੀਕ ਆ, ਹਰੇਕ ਚੀਜ਼ ਹੀ ਐਂਟੀਕ।
ਸਸਤਾ ਨਾਲੇ ਬਈ, ਮਹਿੰਗੀ ਚੀਜ਼ ਨਹੀਂ ਆਪਣੇ ਘਰੇ ਕੋਈ। ਹਾਂ ਬਈ, ਕਈ ਵਾਰ ਹੁੰਦਾ ਨਾ ਬਈ ਆਪਾਂ ਕੋਈ ਰੱਖਣ ਵਾਲੀ ਚੀਜ਼ਾਂ ਸ਼ੋਕੇਸ 'ਚ ਵੀ ਮਹਿੰਗੀਆਂ ਚੀਜ਼ਾਂ ਰੱਖਦੇ ਆ, ਆਪਣੇ ਮਹਿੰਗਾ ਕੁਝ ਵੀ ਨਹੀਂ ਹੈਗਾ, ਸਾਰਾ ਸਸਤਾ ਸਸਤਾ ਹੀ ਸਮਾਨ ਹੈ।
ਤੇ ਬਸ ਮਿਹਨਤ ਐਸ ਚੀਜ਼, ਜਿਹੜੀ ਚੀਜ਼ ਬਾਈ ਨੇ ਕੀਤੀ, ਮਿਹਨਤ ਦੀ ਲੋੜ ਆ, ਇੱਥੇ ਰਹਿਣਾ, ਵਿੱਚ ਰਹਿ ਕੇ ਮਿਹਨਤ ਭਾਲਦੀ ਇਹ।
ਹਾਂ ਬਈ, ਖਾਲੀ ਵਾਹਣ ਸੀ ਜਮਾਂ ਇੱਥੇ, ਤੁਸੀਂ ਵੇਖਿਆ। ਤੇ ਆ ਹੁਣ ਬਈ ਦਰਖਤ ਲਾਵਾਂਗੇ ਤਾਂ ਹੋ ਹੀ ਜਾਂਦੇ ਆ ਬਈ, ਲਾਉਣੇ ਜ਼ਰੂਰੀ ਆ ਚੀਜ਼ ਨੂੰ, ਹੋ ਜਾਂਦੀ ਆ ਚੀਜ਼, ਪਰ ਲਾਉਣੀ ਜ਼ਰੂਰੀ ਆ। ਆਪਾਂ ਥੋੜਾ ਉੱਦਮ ਨਹੀਂ ਕਰਦੇ, ਹਨਾ। ਮੇਰੇ ਕੋਲ ਬਈ 1000 ਬੂਟਾ ਹੈ ਸਾਰਾ ਬਿਨਾਂ ਬਾਗ ਤੋਂ, ਨਿੱਕੇ ਨਿੱਕੇ ਵੱਡੇ ਸਾਰੇ ਇੰਨੇ ਬੂਟੇ ਆ। ਪਰ ਇੱਕ ਵਾਰੀ ਚੱਲ ਗਏ ਹੁਣ ਬਈ ਸੌਖਾ ਨਹੀਂ, ਇੱਕ ਵਾਰੀ ਤੁਸੀਂ ਲਾਓ ਸਹੀ, ਇੱਕ ਵਾਰੀ ਉੱਦਮ ਕਰੋਗੇ ਆਪੇ ਹੋ ਜੂ ਸਾਰਾ ਕੁਝ, ਹਨਾ।
ਸਹੀ ਹੈ, ਸਹੀ ਹੈ।
ਹਾਂ, ਬਾਕੀ ਤੁਹਾਨੂੰ ਪਤਾ ਹੀ ਹੈ।
ਬਾਕੀ ਦੋਸਤੋ, ਬਾਈ ਪੀਤੇ ਸਿੱਧੂ ਦਾ ਚੈਨਲ ਵੀ ਫੋਲੋ ਕਰ ਲਿਓ ਤੇ ਆਪਣਾ ਵੀ ਕਰ ਲਿਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।